ਬਿਲਕੁਲ।
ਇਹ ਉਹੀ Amitabh Bachchan ਹੈ ਜਿਹਦੇ ਸਾਹਮਣੇ ਅੱਜ ਤੋਂ ਕਈ ਸਾਲ ਪਹਿਲਾਂ, ਜਦੋਂ ਕੱਲ KBC 'ਚ ਵੀ Amitabh Bachchan ਨੇ ਜ਼ਿਕਰ ਕੀਤਾ ਨਾ ਕਿ ਆਪਣੀ ਪਹਿਲੀ ਮੁਲਾਕਾਤ ਇੱਕ ਇੰਟਰਵਿਊ ਦੇ ਦੌਰਾਨ ਹੋਈ ਸੀ, ਉਹ ਰਾਜੀਵ ਮਸੰਦ ਹੋਣਾ ਦੇ ਨਾਲ ਰਾਊਂਡ ਟੇਬਲ ਟਾਕ ਸੀ, ਜਿਹਦੇ 'ਚ ਰਣਬੀਰ ਕਪੂਰ ਵੀ ਬੈਠਾ ਸੀ, ਜਿਹਦੇ 'ਚ Diljit Dosanjh, Amitabh Bachchan ਵੀ ਬੈਠਾ ਸੀ। ਉਸ 'ਚ 8-9 ਜਿਹੜੇ ਬਾਲੀਵੁੱਡ ਦੇ ਚੋਟੀ ਦੇ ਜਿਹੜੇ ਕਲਾਕਾਰ ਸੀ, ਉਹ ਬੈਠੇ ਸੀਗੇ। ਉਸ ਵੇਲੇ ਦਿਲਜੀਤ ਨੇ ਕਿਹਾ ਸੀ ਕਿ ਦਿੱਲੀ ਦੇ ਵਿੱਚ ਜੋ ਹੋਇਆ ਉਹ ਗਲਤ ਹੋਇਆ।
ਬਿਲਕੁਲ।
Amitabh Bachchan ਦੇ ਸਾਹਮਣੇ ਕਹੀ ਸੀ ਇਹ ਗੱਲ।
ਬਿਲਕੁਲ।
ਉਦੋਂ ਬਹੁਤ ਚਰਚਾ ਹੋਈ ਕਿ ਦਿਲਜੀਤ ਨੇ ਕਮਾਲ ਕੀਤੀ। ਅਜੇ ਵੀ ਉਹ ਵੀਡੀਓ ਪਈ ਹੋਣੀ ਹੈ, ਜਾ ਕੇ ਦੇਖ ਸਕਦੇ ਹੋ।
मैंने एक मूवी की थी सर, पंजाब 1984।
जी।
मैंने सुना बहुत कुछ और हमारे पंजाब ने सहा भी बहुत कुछ है उसके बारे में। सो तो वो जब मैंने फिल्म शूट की थी तो उसमें से निकलने के लिए बहुत टाइम लगा, क्योंकि हमारे पंजाब ने बहुत सहा 84 के टाइम। सो वो बहुत इमोशनली काफ़ी असर किया उस फिल्म ने।
ਜਿਹੜੇ ਅੱਜ ਦਿਲਜੀਤ ਦਾ ਵਿਰੋਧ ਕਰ ਰਹੇ ਆ, ਜਿਹੜੇ ਅੱਜ ਦਿਲਜੀਤ ਨੂੰ ਮਾੜਾ ਕਹਿ ਰਹੇ ਆ, ਕੀ ਉਸ ਦਿਨ ਉਹਨਾਂ ਨੇ ਆ ਕੇ ਦਿਲਜੀਤ ਦੀ ਸਿਫਤ ਕੀਤੀ ਸੀ? ਜਿੱਦਣ ਦਿਲਜੀਤ ਨੇ ਅਮਿਤਾਭ ਦੇ ਮੂੰਹ ਤੇ ਇਹ ਗੱਲ ਕਹੀ ਸੀਗੀ ਕਿ ਦਿੱਲੀ ਦੇ ਵਿੱਚ ਜੋ ਸਾਡੇ ਨਾਲ ਕੀਤਾ ਗਿਆ ਉਹ ਗਲਤ ਕੀਤਾ ਗਿਆ, ਉਸ ਦਿਨ ਇਹਨਾਂ ਨੇ ਵਿਰੋਧੀ ਜਿਹੜੇ ਵਿਰੋਧ ਕਰ ਰਹੇ ਆ, ਇਹ ਵੀ ਆਪਣੇ ਨੇ।
ਬਿਲਕੁਲ।
ਜਿਹੜੇ ਵਿਰੋਧ ਕਰ ਰਹੇ ਬਾਹਰੋਂ ਥੋੜੀ ਆਏ ਐ। ਹੁਣ ਤੱਕ ਇਹਨਾਂ ਦੀਆਂ ਹੀ ਸਿਫਤਾਂ ਕਰਦੇ ਆਏ ਆ ਆਪਾਂ। ਕਾਰਨ ਇਹ ਹੈ ਕਿ ਉਹਨਾਂ ਦੇ ਬਰਾਬਰ ਹੁਣ ਜਿਨ੍ਹਾਂ ਨੂੰ ਉਹ ਚੁੰਨੂ ਮੁੰਨੂ ਪੱਪੂ ਬੋਏਬੂ ਸਮਝਦੇ ਸੀ, ਉਹ ਵੀ ਵੱਡੇ ਹੋ ਗਏ।
ਬਿਲਕੁਲ।
ਮਸਲਾ ਸਾਰਾ ਈਗੋ ਦਾ ਹੈ।